ਜਲੰਧਰ ਦੇ ਐਕਸਾਈਜ਼ ਵਿਭਾਗ ਤੇ ਰਾਮਾ ਮੰਡੀ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਲੰਮਾ ਪਿੰਡ ਤੇ ਇੱਕ ਕਾਰ ਚਾਲਕ ਤਸਕਰ ਨੂੰ 20 ਪੇਟੀਆਂ ਸ਼ਰਾਬ ਸਮੇਤ ਕਾਬੂ ਕੀਤਾ ਗਿਆ ਹੈ, ਜਿਸ ਦੀ ਪਹਿਚਾਣ ਸੰਜੀਵ ਕੁਮਾਰ ਉਰਫ ਸੰਜੂ ਵਾਸੀ ਬਸਤੀ ਬਾਵਾ ਖੇਲ ਵਜੋਂ ਹੋਈ ਹੈ। ਜਾਣਕਾਰੀ ਦਿੰਦੇ ਹੋਏ ਰਾਮਾ ਮੰਡੀ ਥਾਣੇ ਦੇ ਏਐਸਆਈ ਸੁਰਜੀਤ ਸਿੰਘ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਇੱਕ ਕਾਰ ਨੂੰ ਰੋਕਿਆ ਗਿਆ ਸੀ, ਜਿਸ ਵਿੱਚੋਂ 20 ਪੇਟੀਆਂ ਸ਼ਰਾਬ ਬਰਾਮਦ ਹੋਈਆਂ ਨੇ। ਗ੍ਰਿਫਤਾਰ ਕੀਤੇ ਗਏ ਦੋਸ਼ੀ ਨੇ ਦੱਸਿਆ ਕਿ ਉਹ ਕਾਜੀ ਮੰਡੀ ਤੋਂ ਸ਼ਰਾਬ ਖਰੀਦਦਾ ਸੀ ਅਤੇ ਬਸਤੀ ਬਾਵਾ ਖੇਲ ਇਲਾਕੇ ਵਿੱਚ ਸਸਤੇ ਭਾਅ ਤੇ ਵੇਚਦਾ ਸੀ ਅਤੇ ਉਸ ਵਿਰੁੱਧ ਪਹਿਲਾਂ ਵੀ ਸ਼ਰਾਬ ਦੇ ਮਾਮਲੇ ਦਰਜ ਹਨ। ਫਿਲਹਾਲ ਰਾਮਾ ਮੰਡੀ ਦੇ ਥਾਣੇ ਦੀ ਪੁਲਿਸ ਨੇ ਸ਼ਰਾਬ ਸਮੇਤ ਤਸਕਰ ਨੂੰ ਆਪਣੀ ਹਿਰਾਸਤ ਵਿੱਚ ਲੈ ਜਾਂਚ ਸ਼ੁਰੂ ਕਰ ਦਿੱਤੀ ਹੈ। ਜਲੰਧਰ ਤੋਂ ਸੁਖਵਿੰਦਰ ਬੱਗਾ ਦੀ ਰਿਪੋਰਟ।
ਸੰਜੀਵ ਕੁਮਾਰ।
ਸੰਜੀਵ ਜੀ, ਕਿੱਥੋਂ ਲੈ ਕੇ ਆ ਰਹੇ ਸੀ ਉਹ?
ਮੈਂ ਕਾਜੀ ਮੰਡੀ ਤੋਂ।
ਹਾਂਜੀ?
ਕਾਜੀ ਮੰਡੀ ਤੋਂ ਲੈ ਕੇ ਆ ਰਿਹਾ।
ਕਾਜੀ ਮੰਡੀ ਤੋਂ ਲੈ ਕਿਹਦੇ ਕੋਲ ਲੈ ਕੇ ਆਏ ਸੀ?
ਉੱਥੇ ਠੇਕੇ ਵਾਲਿਆਂ ਕੋਲ।
ਠੇਕੇ ਤੋਂ ਲੈ ਕੇ ਆਏ?
ਹਾਂਜੀ।
ਕਿੱਥੇ ਲੈ ਕੇ ਜਾ ਰਹੇ ਸੀ ਉਹ?
ਮੈਂ ਆਪਣੇ ਘਰ ਬਸਤੀ ਬਾਬਾ ਖੇਲ।
ਆਪਣੇ ਘਰ ਲੈ ਕੇ ਚੱਲੇ ਸੀਗੇ? ਤੁਹਾਡੇ ਕੋਲ ਕਾਰਡ ਕੋਈ ਬਣਿਆ ਹੈਗਾ ਸ਼ਰਾਬ ਰੱਖਣ ਦਾ?
ਨਹੀਂ ਸਰ।
ਫਿਰ ਤੁਸੀਂ ਇਲੀਗਲ ਕੰਮ ਕਰ ਰਹੇ ਹੋ?
ਹਾਂਜੀ।
ਇਲੀਗਲ ਮੰਨਦੇ ਹੋ ਤੁਸੀਂ, ਇਲੀਗਲ ਕੰਮ ਕਰ ਰਹੇ ਹੋ?
ਹਾਂਜੀ ਸਰ।
ਤੁਸੀਂ ਸ਼ਰਾਬ ਵੇਚਣੀ ਸੀ ਅੱਗੇ?
ਹਾਂਜੀ।
ਹਨਾ, ਸ਼ਰਾਬ ਵੇਚਣੀ ਸੀ।
ਇਹ ਜੀ ਮੈਂ ਥਾਣਾ ਰਾਮਾ ਮੰਡੀ ਤੋਂ ਐਸਆਈ ਸਰਜੀਤ ਸਿੰਘ ਜੀ। ਇੱਕ ਜੀ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਇੱਕ ਨਾ ਗੱਡੀ PB02AX 2790 Swift car, ਜਿਸ ਵਿੱਚ ਕੋਈ ਨਾਮਲੂਮ ਵਿਅਕਤੀ ਭਾਰੀ ਮਾਤਰਾ ਸ਼ਰਾਬ ਲੈ ਕੇ ਆ ਰਿਹਾ ਤੇ ਜੇਕਰ ਹੁਣੇ ਨਾਕਾਬੰਦੀ ਕੀਤੀ ਹੈ ਤਾਂ ਕਾਬੂ ਆ ਸਕਦਾ ਹੈ। ਤੇ ਅਸੀਂ ਜੀ ਅਤੁਲ ਹਾਂਡਾ, ਇੱਕ ਜੀ ਸੂਰਜ ਕੰਬੋਜ ਜੀ, ਇਹ ਸਰਕਲ ਜਨਰਲ ਮੈਨੇਜਰ ਨੇ ਜੀ ਠੇਕਿਆਂ ਦੇ, ਇਹਨਾਂ ਦੇ ਸਹਿਯੋਗ ਨਾਲ ਜੀ ਇਹ ਗੱਡੀ ਫੜੀ ਹੈ ਤੇ ਗੱਡੀ ਵਾਲਾ ਦੋਸ਼ੀ ਹੈ ਉਹ ਸੰਜੀਵ ਕੁਮਾਰ ਇਲੀਅਸ ਸੰਜੂ, ਇਹ ਜੀ ਗੌਤਮ ਨਗਰ ਰਹਿੰਦਾ। ਇਹ ਤੇ ਪਹਿਲਾਂ ਵੀ ਸ਼ਰਾਬ ਦੇ ਪਰਚੇ ਕਈ ਦਰਜ ਨੇ ਜੀ।
ਇਲਾਕੇ 'ਚ?
ਬਸਤੀ ਬਾਬਾ ਖੇਲ ਦੇ ਇਲਾਕੇ 'ਚ ਇਹ 'ਚ ਪਹਿਲਾਂ ਵੀ ਕਈ ਪਰਚੇ ਦਰਜ ਨੇ ਜੀ। ਤੇ ਹੁਣ ਇਹ ਪੁੱਛਗਿੱਛ ਕੀਤੀ ਇਹਦੇ ਕੋਲ ਜੀ, ਇਹ ਕਹਿੰਦਾ 20 ਪੇਟੀਆਂ ਸ਼ਰਾਬ ਹੈ ਜੀ ਪੰਜਾਬ ਕਿੰਗ। ਬਾਕੀ ਜਿਹੜੀ ਇਹ ਤਫਤੀਸ਼ ਜਾ ਕੇ ਉੱਥੇ ਮੁਕੰਮਲ ਕਰਾਂਗੇ। 20 ਪੇਟੀਆਂ ਸ਼ਰਾਬ ਫੜੀ ਹੈ ਜੀ।
ਪਹਿਲਾਂ ਕਿੰਨੇ ਮਾਮਲੇ ਦਰਜ ਹੈ?
ਪਹਿਲਾਂ ਜੀ ਹੁਣ ਜਾ ਕੇ ਚੈੱਕ ਕਰਾਂਗੇ ਮੇਰੇ ਖਿਆਲ ਹਾਂਜੀ, ਦੋ ਤੋਂ ਵੱਧ ਨੇ ਜੀ।
ਇੱਕ ਤੋਂ ਵੱਧ ਆ ਜਾਂ ਦੋ ਤੋਂ ਵੱਧ ਆ।
ਜੀ।
ਕੀ ਕਾਰਵਾਈ ਅਮਲ ਵਿੱਚ
ਕਾਰਵਾਈ ਪਾਸੇ ਜਾ ਕੇ ਕੋਸ਼ਿਸ਼ ਕਰਦੇ ਆ, ਸ਼ਰਾਬ ਕਿੱਥੋਂ ਲਈ, ਕਿਹਦੇ ਕੋਲ ਲੈ ਕੇ ਵੇਚਦਾ ਤੇ ਕਿਹਨੂੰ ਦੇਣ ਜਾ ਰਿਹਾ ਸੀ।
ਸਰ, ਕਿਹੜੇ ਥਾਣੇ ਵਿੱਚ ਜੋ ਪਤਾ ਜੋ ਮੈਂ
ਸਰ, ਥਾਣਾ ਰਾਮਾ ਮੰਡੀ, ਸੂਰਿਆ ਐਨਕਲੇਵ ਜੀ।
ਜੋ ਇਹਦੇ ਨਾਲ ਗੱਲਬਾਤ ਕੀਤੀ ਹੈ, ਕਹਿੰਦਾ ਮੈਂ ਅਕਸਰ ਇੱਕ ਦਿਨ ਛੱਡ ਕੇ ਸ਼ਰਾਬ ਲੈ ਕੇ ਜਾਣਾ, ਇਹ ਵੇਚਦਾ ਹੈ।
ਜੀ। ਦੇਖੋ ਜੀ, ਤੁਹਾਡੀ ਤਫਤੀਸ਼ ਹੈ, ਪੁੱਛਗਿੱਛ ਅਸੀਂ ਵੀ ਕਰਨੀ ਹੈ। ਜੈਸੇ ਹਾਲਾਤ ਹੋਣਗੇ ਵੈਸੀ ਕਾਰਵਾਈ ਅਮਲ ਚ ਲਿਆਂਦੀ ਜਾਏਗੀ ਜੀ।
ਠੀਕ।